ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਹਰਮਨ ਕੋਲ ਪਹੁੰਚ ਚੁੱਕੇ ਜੀ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਨਵਾਂ ਮਾਲ ਲੈ ਕੇ ਨਾ ਬਾਈ ਕੋਲ ਅੱਠ ਨੌ ਦੇ ਲਗਭਗ ਝੋਟੀ ਮੱਝ ਸੇਲ ਆ, ਤੇ ਆਓ ਵੀਰ ਨਾਲ ਗੱਲਬਾਤ ਕਰੀਏ। ਬਾਈ ਸਤਿ ਸ਼੍ਰੀ ਅਕਾਲ। ਹੋਰ ਹਰਮਨ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ ਭਾਜੀ,
ਚਲੋ ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਭਾਜੀ।
ਵੇਖ ਲੈ ਮੇਲਾ।
ਆ ਮੇਲੇ ਇਦਾਂ ਚੱਲੀ ਚੱਲੀ ਜਾਂਦੇ ਆ। ਵੇਖ ਲਿਆ ਕੋਈ ਇੱਕ ਮੇਲਾ ਕੱਲ ਨੂੰ ਆਜੇ।
ਅੱਛਾ, ਉਹ ਕਿੱਥੇ ਆ?
ਅਸੀਂ ਆਪਣੇ ਲਾਗੇ ਹੀ ਆ, ਆਹ ਲਾਗੇ ਹੋਣਾ, ਇੱਕ ਕਿੱਲਾ ਹੀ ਦੂਰ ਆ।
ਕਿਹੜੇ ਕਲਾਕਾਰ ਬੜੇ ਤਗੜੇ ਆਉਂਦੇ ਨੇ?
ਇੱਥੇ ਕਲਾਕਾਰ ਆਉਣਾ, ਬਾਗੀ ਆਉਣਾ ਵਾ ਜਾਂ ਇੱਕ ਆਉਣਾ ਦੂਜਾ ਬਲਕਾਰ ਰਮਕੀਲਾ।
ਠੀਕ ਹੈ। ਕਿਹੜੇ ਕਿਹੜੇ ਆਉਂਦੇ? ਅੱਛਾ,
ਹਾਂਜੀ ਹਾਂਜੀ, ਹੋਰ ਬਾਕੀ ਵਾਹਵਾ ਹੋਏ ਉੱਥੇ ਮੇਲੇ ਵਾਹਵਾ ਹੋਣੇ ਇੱਥੇ ਕਿ ਨਾ।
ਚਲੋ ਚਲੋ।
ਮੇਲੇ ਆ ਜੋਗੀ ਪੀਰ ਦੀ ਜਗ੍ਹਾ ਵਾ ਸਾਹਮਣੇ, ਇਹ ਬਾਰਾਂ ਪਿੰਡਾਂ 'ਚ ਵਾ ਜਗ੍ਹਾ ਤੇ ਬਾਰਾਂ ਪਿੰਡਾਂ 'ਚ ਮੇਲਾ ਹੁੰਦਾ ਵਾ।
ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਕੱਲ੍ਹ ਹੀ ਬਾਰਾਂ ਪਿੰਡਾਂ 'ਚ। ਹਾਂਜੀ ਹਾਂਜੀ, ਇਹ ਸਾਡੇ ਲਾਗੇ ਲਾਗੇ ਜਿੱਦਾਂ ਬੋਲੇਵਾਲ, ਜਮਾਲਪੁਰ।
ਹਾਂ, ਅੱਛਾ, ਬੋਲ ਬੋਲ, ਉਧਰ ਹੈ।
ਹਾਂਜੀ ਹਾਂਜੀ, ਇੱਧਰ ਗਾੜੀ ਆ ਚਾਰ ਪਿੰਡ, ਚੌਹਾਂ ਪਿੰਡਾਂ 'ਚ ਗਾੜੀ, ਬਾਕੀ ਹੋਰ ਬਾਰਾਂ ਪਿੰਡ ਹੁੰਦੇ, ਬਾਰਾਂ ਪਿੰਡ ਇੱਕੋ ਦਿਨ ਮੇਲਾ ਹੁੰਦਾ, ਇੱਕ ਇੱਕੋ ਦਿਨ ਹੀ ਮੇਲਾ ਚੱਲਦਾ ਸਾਰਿਆਂ ਪਿੰਡਾਂ 'ਚ।
ਹਾਂ, ਅੱਛਾ, ਇੱਕੋ ਦਿਨ ਇੱਕੋ ਦਿਨ ਚੱਲਣਾ। ਠੀਕ ਹੈ ਠੀਕ। ਉੱਥੇ ਫਿਰ ਵੱਖਰੇ ਵੱਖਰੇ ਗਾਇਕ ਆਣਗੇ,
ਨਹੀਂ ਗਾਇਕ ਨਹੀਂ ਕਿਤੇ ਵੀ ਆਉਂਦੇ, ਮਤਲਬ ਧਾਰਮਿਕ ਹੀ ਹੁੰਦਾ ਮੇਲਾ ਸਾਰਾ।
ਧਾਰਮਿਕ ਹੁੰਦਾ।
ਇਹੋ ਇੱਥੇ ਹੀ ਇਕੱਲਾ ਗਾਇਕ ਸਾਦੇ ਆ।
ਚਲੋ
ਹਾਂਜੀ ਹਾਂਜੀ, ਚਾਹੇ ਜਮਾਲਪੁਰ ਸਾਦੇ ਹੁੰਦੇ, ਉੱਥੇ ਵੀ ਨਹੀਂ, ਇੱਥੇ ਹਰ ਸਾਲ ਸਾਦੇ।
ਠੀਕ ਹੈ।
ਇਹ ਮੇਲਾ ਹੋ ਗਿਆ ਨਾ, ਇਹ ਮੁੜ ਕੇ ਹੁਣ ਵੱਖਰਾ ਕਰਾਇਆ ਮੇਲਾ, ਵੱਖਰਾ ਕਰਾਉਂਦੇ ਬਾਅਦ 'ਚ।
ਹੂੰ, ਠੀਕ ਹੈ।
ਮਤਲਬ ਇਹ ਕਰਾਉਣਾ ਸਟੇਡੀਅਮ ਜੀ, ਗੁਰਦੁਆਰੇ ਨਹੀਂ ਕਰਾਉਣਾ।
ਹਾਂਜੀ ਹਾਂ।
ਹਾਂਜੀ, ਅੱਜ ਭਾਜੀ ਅੱਠ ਵਾ ਮੱਝਾਂ, ਚਾਰ ਮੱਝਾਂ ਸੂਈਆਂ ਸਵਾਈਆਂ ਨੇ, ਚਾਰ ਮੱਝਾਂ ਗੱਭਣਾਂ ਵਾ।
ਕਿੰਨੇ ਅੱਜ ਭਾਜੀ ਫਿਰ? ਹੂੰ, ਅੱਛਾ।
ਦੋ ਤੇ ਮੱਝਾਂ ਹੁਣੇ ਜੇ ਸੂਈਆਂ ਵਿਖਾਲ ਦੋ, ਜੇਰ ਜੂਰ ਇਦਾਂ ਮਗਰੀ ਪਈ ਆ, ਹੁਣ ਇਹ ਸੂਗੇ ਹੜੀਆਂ ਝੋਟੀਆਂ ਦੋ, ਤੇ ਇਹ ਇੱਕ ਕੱਲ ਦੀ ਸੂਈ ਆ, ਇਹ ਇੱਕ ਨੰਬਰ ਵਾਲੀ ਨੂੰ ਹੋਏ ਥੋੜੇ ਦਸ ਬਾਰਾਂ ਦਿਨ ਸੂਈ ਨੂੰ।
ਹੂੰ, ਠੀਕ ਆ। ਹਾਂਜੀ। ਅੱਛਾ
ਬਾਕੀ ਮਈਆਂ ਸਾਰੀਆਂ ਗੱਭਣਾਂ ਵਰਗੀਆਂ ਹੀ ਆ, ਸੂਗੇ ਹੜੀਆਂ ਹੁਣੇ ਬੱਚੇ ਦਿੱਤੇ ਆ।
ਅੱਛਾ,
ਉਹ ਵੀ ਜਿਹੜੀਆਂ ਵੀ ਤਿਆਰ ਬਰ ਤਿਆਰ ਜਦੋਂ ਕੋਈ ਜਾਊਗਾ ਤੇ ਇੱਕ ਦੋ ਸੂਈਆਂ ਮਿਲਣਗੀਆਂ ਤਿਆਰ।
ਚਲੋ ਠੀਕ ਆ। ਆ ਜਾਓ ਫਿਰ ਇੱਧਰ। ਲੈ ਵੀ ਮੁੰਡਿਆ ਕਰੋ।
ਤੇ ਭਾਜੀ ਦੂਜਾ ਸੂਆ ਝੋਟੀ ਆ ਪਿਓਰ, ਕੱਟਾ ਮਗਰਾ, ਸੂਈ ਨੂੰ ਅੱਜ ਤੋਂ ਪੰਦਰਾਂ ਤੋਂ ਸੋਲਾਂ ਦਿਨ ਹੋਏ ਆ।
ਹਾਂਜੀ, ਠੀਕ ਆ।
ਇਹਦੇ ਕੋਲ ਦੁੱਧ ਜਿਹੜਾ ਲੀਟਰਾਂ ਵਾਲਾ ਕੰਡੇ ਵਾਲਾ ਜਿਹੜਾ ਦਸ ਕਿਲੋ ਆ, ਹੋਊਗਾ ਬਾਰਾਂ ਹੀ, ਆਪਾਂ ਦਸ ਦਸ ਕੇ ਦੇਣੀ ਆ।
ਪੱਕਾ। ਹਾਂਜੀ, ਬਸ ਠੀਕ ਹੈ।
ਦਸ ਕਿਲੋ ਦੁੱਧ ਆ। ਬਾਕੀ ਲੇਵੇ ਲੂਵੇ ਦੀ ਕੁਆਲਿਟੀ ਬੜੀ ਐ, ਫਿਕਸ ਲੇਵਾ ਵਾ।
ਲੈ ਵੀ ਚੈੱਕ ਕਰਾ ਜੀ।
ਸਵੇਰੇ ਭਾਜੀ ਪੰਜ ਵਜੇ ਦੀ ਚਵਾਈ ਆ, ਕੋਈ ਮੱਝਾਂ ਨੂੰ ਬਾਜ਼ਾਰ ਨਹੀਂ।
ਬਸ ਠੀਕ।
ਹਾਂਜੀ,
ਆ ਜਾ ਆ ਜਾ ਭਾਜੀ, ਆ ਜਾ। ਜਵਾਬ ਜਵਾਬ ਵਧੀਆ ਭਾਜੀ।
ਇੱਕ ਨੰਬਰ ਜੀ, ਜਿਹੜੀ ਮੋਟੀ ਚੋਣ ਹੋਊਗੀ। ਰੇਟ ਵੀ ਜੋੜਦੀਆਂ ਵਾਲੇ ਤੋੜਦੀਆਂ ਵਾਲੇ ਜਿਹੜਾ ਅੱਜ ਆ ਗਿਆ ਵੀਡੀਓ ਬਸ ਚੱਲਣ ਦੀ ਦੇਰ ਆ।
ਹਾਂ, ਜਾਣ ਦੋ, ਮੇਲਾ ਮੁੱਲਾ ਵੇਖੋ ਤੁਸੀਂ। ਹਾਂਜੀ।
ਇਹ ਜੀ ਭਾਜੀ ਝੋਟੀ ਆਪਾਂ ਅੱਗੇ ਵੇਚਣਾ ਇੱਕ ਵੀਹ ਦੀ, ਇੱਕ ਤੀਹ ਦੀ।
ਹੂੰ,
ਜੱਸ ਨੂੰ ਪਚਾਨਵੇਂ ਹਜ਼ਾਰ ਦੀ ਦੇਣੀ ਹੈ, ਦੋ ਹਜ਼ਾਰ ਛੋੜ, ਤਰਾਨਵੇਂ ਹਜ਼ਾਰ ਦੀ ਜੱਸ ਨੂੰ ਦੇਣੀ ਆ।
ਚਲੋ ਤਰਾਨਵੇਂ ਹਜ਼ਾਰ। ਯੈਸ ਨੋ ਹੀ ਹੈ।
ਇੱਕ ਨਾ ਵਿਖਾਲ ਦਵਾਂ ਬਾਕੀ।
ਲੈ ਸ਼ੰਭੂ ਦਿਖਾ ਰਹੇ ਸ਼ੰਭੂ ਸੰਦੀਪ।
ਹਾਂ, ਪੰਜ ਵਜੇ ਦੀ ਚਵਾਈ ਆ ਭਾਜੀ ਸਿਰ, ਕੋਈ ਇਹ ਨਾ ਆਖੀ ਖਾਣ ਥੁਣ ਬਲੋ।
ਚਲੋ ਠੀਕ ਆ। ਤੇ ਆ ਅਜੇ ਹੁਣੀ ਸੂਈ ਆ?
ਨਹੀਂ ਭਾਜੀ, ਇਹ ਕੱਲ ਦੀ ਸੂਈ ਆ।
ਹਾਂਜੀ।
ਇਹ ਮੱਝ ਪੂਰੀ ਸਾਫ਼ ਨਹੀਂ ਕੀਤੀ, ਤਿੰਨ ਚਾਰ ਕਿਲੋ ਸਵੇਰੇ ਚੋਈ, ਤਿੰਨ ਚਾਰ ਕਿਲੋ ਰਾਤੀ ਚੋਈ ਆ, ਸੱਤ ਅੱਠ ਕਿਲੋ ਕੋਈ ਬੋਲੀ ਮੰਨ ਕੇ ਮੱਝ ਕੋਲ ਲੈ।
ਅਜੇ ਕੱਲ੍ਹ ਦੀ ਸੂਈ। ਹੂੰ, ਅੱਛਾ।
ਕੱਟਾ ਮਗਰਾ ਵਿਖਾ ਲਓ, ਗਿੱਲਾ ਨਾੜੂ ਉੱਤੇ, ਕੱਲ ਦੀ ਸੂਈ।
ਲਓ ਵੀ,
ਇਹ ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਣੀ ਸਮਝ ਲਾ ਲੇ।
ਬਸ ਠੀਕ ਆ। ਆ ਜਾਓ ਫਿਰ। ਚਵਾਈ ਇਹਦੀ ਬੜੀ ਹੈ ਜੀ।
ਇੱਕ ਨੰਬਰ ਹੋਊਗੀ ਚਵਾਈ ਦੀ, ਚਵਾਈ ਇੱਕ ਨੰਬਰ। ਬਾਕੀ ਥਣ ਵੇਖੋ ਕਿੰਨਾ ਚੰਗਾ ਲੱਗਾ ਉਹ ਮਗਰ ਕੱਟਾ, ਥਣ ਥਣ ਬੜਾ ਸਪੈਸ਼ਲ ਲੱਗਾ ਉਹ, ਇੱਕ ਰੰਗ ਹੈ ਕਾਲੀ।
ਕੱਟਾ ਮਗਰ ਦੇ ਨਾ। ਆ ਜਾਓ ਜੀ, ਆ ਜਾਓ।
ਅਰੇ ਪੱਲੇ ਵੱਡੀਆਂ ਮਈਆਂ ਪੱਲੇ ਬਾਹਰ ਦੇ ਨਾ।
ਵੱਡੀਆਂ ਮਈਆਂ ਦੇ ਮੁੱਲ ਆ ਉਹਨਾਂ ਦੇ ਛੋਟੇ ਛੋਟੇ।
ਆਜਾ ਚੱਲਣ। ਹਾਂਜੀ,
ਇਹ ਬਾਈ ਜੀ ਭਾਵੇਂ ਮੁੱਲ ਕਰਨ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਪਝੱਤਰ ਹਜ਼ਾਰ ਦੀ, ਪੰਜ ਹਜ਼ਾਰ ਛੋੜ ਸੱਤਰ ਦੀ।
ਸੱਤਰ ਹਜ਼ਾਰ ਚੱਲ ਬਸ ਠੀਕ ਆ, ਚੱਲਣ ਦੇ।
ਜਾਣ ਤੋਂ ਮੀਂਹ ਮੂੰਹ ਪੈਣ ਡਿਆ। ਦੁੱਧ ਦਸ ਕਿਲੋ ਰਮਾਨ ਨਾਲ ਚਵਾਈ ਜਾਊਗੀ ਜਿਹਦੇ ਘਰੇ ਮਰਜੀ ਜਾ ਕੇ।
ਲੈ ਵੀ ਸੱਤਰ ਹਜ਼ਾਰ ਬਸ ਠੀਕ ਆ।
ਹਾਂਜੀ, ਆ ਵਿਖਾਲ ਦਿਓ ਕਰਾਂ ਭਾਜੀ, ਲੱਗ ਜਾਣਗੇ ਥਣ ਤੁਹਾਨੂੰ ਵਿਖਾਲ ਦਿਓ।
ਤੇ ਆਹ ਵਿਖਾ।
ਆਹ ਭਾਜੀ ਹੁਣੇ ਜੀ ਮੱਝ ਸੂਈ ਆ, ਦੋ ਕੁ ਢਾਈ ਘੰਟੇ ਆ। ਵਿਖਾਲ ਦਿਓ ਭਾਜੀ ਜੇਰ ਮਗਰ, ਜੇਰ ਵਿਖਾਲ ਦਿਓ।
ਅੱਛਾ ਹਜ਼ਾਰ ਰੁਪਏ ਗਈ ਹੈ।
ਹੁਣੇ ਮੱਝ ਸੂਈ ਆ, ਸੂਆ ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ।
ਹਾਂ ਠੀਕ ਹੈ।
ਕੱਟਾ ਮਗਰ ਦਾ ਕੱਟਾ ਵਿਖਾਓ ਕੱਟਾ ਕੋਲ ਹੱਥ
ਪੱਟਾ ਹੀ ਬੜਾ ਪਲਿਆ ਹਨਾ।
ਕੱਟਾ ਬਣਾ ਵੀ ਪਾਲ ਲੈ, ਮਾਲੀ ਬਣਾ ਲੇ ਭਾਵੇਂ, ਹੈ ਵੀ ਐ ਬਲੈਕ ਸਾਰਾ ਆ।
ਹਾਂ ਹਾਂ, ਚੰਗਾ ਚੰਗਾ ਟੀਕਾ ਟੂਕਾ ਭਰਾਇਆ ਕਿਸੇ ਨੇ।
ਤੇ ਬਾਕੀ ਚਵਾਈ ਚੂਈ ਬੜੀ ਇੱਕ ਨੰਬਰ ਦੀ।
ਅੱਛਾ ਲੈ ਵਿਖਾਓ ਕਰਾਂ।
ਉਹ ਪੰਡਾਂ ਹੀ ਲਾਈ ਫਿਰਦੀ ਲੇਵੇ ਦੀਆਂ। ਬਾਕੀ ਦੁੱਧ ਦੀ ਕੋਈ ਆਪੇ ਜੱਜਮੈਂਟ ਲਾ ਲੇ ਵੀ ਕਿੰਨਾ ਦਊ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ, ਜਿੱਦਾਂ ਮਰਜ਼ੀ ਸਾਰੇ ਚੈੱਕ ਕਰ ਲਓ ਆਪਦੇ ਨਹੀਂ।
ਅਗਲੇ ਵਾਲੇ ਪੰਦਰਾਂ ਦੇ ਦੂ, ਕਿਸੇ ਚੌਦਾਂ ਦੇ ਦੇ, ਕਿਸੇ ਕੋ ਬਾਰਾਂ ਦੇ ਦੇ।
ਤੋ ਆਪਸ ਵਿੱਚ ਵਧੀਆ ਨਿਕਲੇ ਵਿੱਚ
ਇੱਕ ਨੰਬਰ ਭਾਈ। ਇਹ ਕਿਲੋ ਬਾਕੀ ਆ ਥੋੜੀ ਸੁਨਸਾ ਚਾਹੀਏ ਤਾਂ ਫਿਰ ਲੱਕਾ ਲੁਕਾ ਲਈ।
ਪੂਰਾ ਕਿੱਥੋਂ ਹੋਊ?
ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਉਹ ਵੀ ਹੋਣਾ ਠੀਕ ਆ।
ਉਹ ਹੁਣੇ ਸੂਈਆਂ ਮੱਝਾਂ ਚਾਰ ਸੂਈਆਂ ਨੇ, ਇੱਕ ਨੇ ਦੇਖੀ ਲੱਗੀਆਂ ਨੇ ਸੂਈ ਨਹੀਂ।
ਹਾਂ ਵਧੀਆ ਵਧੀਆ ਵਧੀਆ। ਇਹਦੀ ਫਿਰ ਕੀਮਤ?
ਇਹਦੀ ਵੀ ਕੀਮਤ ਜਾਇਜ਼ ਕੋਈ ਨੱਬੇ ਪਚਾਨਵੇਂ ਦੀ। ਉੜਦੀਆਂ ਵਾਲੇ ਕੰਮ ਪਝੱਤਰ ਹਜ਼ਾਰ ਦੀ, ਦੋ ਹਜ਼ਾਰ ਛੋੜ ਤਿਹੱਤਰ ਹਜ਼ਾਰ ਦੀ।
ਠੀਕ ਹੈ, ਚੱਲਣ ਦੇ ਬਸ ਤੇ ਬਸ ਠੀਕ ਠੀਕ ਆ।
ਯਸ ਨੂੰ ਦੇਣੀ ਆ ਤਿਹੱਤਰ ਹਜ਼ਾਰ ਜਾਂ ਲੇਵਾ ਲੂਆ ਨਾਲ ਮਿਲਦੀ ਨਹੀਂ ਕਿਤੇ, ਝਲਾੜੀਆਂ ਮਿਲਦੀਆਂ ਅੱਜ ਇਹ। ਜੇ ਜੇ ਮੁੱਲ ਕਰਦਾ ਲੇਵਾ ਵਿਖਾਲ ਦੋ ਕਿੰਨਾ
ਲੈ ਫੋਟੋ ਫੋਟੋ ਖਿੱਚ ਲੈ। ਠੀਕ ਆ ਠੀਕ ਆ ਆ ਜਾ
ਪੰਡ ਲੇਵੇ ਦੀ ਲਾਈ ਫਿਰਦੀ ਆ। ਬਾਕੀ ਦੁੱਧ ਦੀ ਕੋਈ ਆਪਣੀ ਆਪੇ ਜੱਜਮੈਂਟ ਲਾ ਲੇ। ਬਾਕੀ ਸਿੰਘ ਸੁੰਗ ਦੀ ਕੁਆਲਿਟੀ ਵਿਖਾ ਲਓ।
ਬਸ।
ਇਹ ਭਾਜੀ ਝੋਟੀ ਦੂਜਾ ਸੂਆ ਸੂਈ ਅੱਜ ਹੀ। ਇਹ ਵੀ ਹੁਣੇ ਜੇ ਸੂਈ, ਇਹਦੀ ਵੀ ਹੁਣੇ ਜੇਰ ਜੂਰ ਐ ਪਾਤੀ ਆ ਸਾਰੀ।
ਅੱਛਾ ਅੱਜ ਹੀ। ਹੂੰ
ਇਹਨੇ ਕੱਟੀ ਦਿੱਤੀ ਆ ਨੀਲੀ ਰਾਵੀ ਦੀ।
ਆਹ ਕੱਟਾ ਬਹੁਤ ਜ਼ਬਰਦਸਤ ਆਇਆ ਨਾ।
ਉਹ ਤੇ ਕੱਟਾ ਹੀ ਜ਼ਿਆਦਾ ਮਾਲੀ ਚੰਗਾ ਵਾ। ਬਹੁਤ ਪਲਿਆ ਪਿਆ ਦਿੱਤਾ ਮਾਲਿਕ, ਸਾਰਾ ਜ਼ੋਰ ਲਵਾਤਾ ਹੈ ਮੱਝ ਦਾ ਇਹਦੇ।
ਲੈ
ਆ ਝੋਟੀ ਭਾਜੀ ਅੱਜ ਹੀ ਸੂਈ ਆ ਸਵੇਰੇ, ਦੋ ਕਿਲੋ ਦੀ ਝੋਟੀ ਹੋਈ। ਬਾਕੀ ਥਣ ਤੋਂ ਡੱਕੀ ਇੱਕ ਮਿੰਟ ਲਾਗੋਂ ਥਣ ਤੁਹਾਨੂੰ ਵਿਖਾ। ਪਿਓਰ ਦੂਜਾ ਸੂਆ ਵਾ ਭਾਜੀ।
ਬਸ ਤੋਰ ਦੂਜਾ ਸੀ ਹੁਣ ਆ ਜੇ ਹੁਣੇ ਸੂਈਆਂ ਨਿਕਲ ਗਏ।
ਹਾਂਜੀ, ਦੂਜਾ ਸੂਆ। ਸੂਈਆਂ ਹੋਣੇ ਜੇ ਭਾਜੀ, ਮੀਂਹ ਮੂੰਹ ਪੈਣਾ ਤੁਹਾਨੂੰ ਪਤਾ ਹੀ ਹੈ।
ਹਾਂ ਹਰਮਨ ਜੀ ਕਿੰਨਾ ਕਰ ਦੂੰਗਾ
ਦੁੱਧ ਦੇਈ ਜਾਊ ਭਾਜੀ ਦਸ ਕਿਲੋ ਦੇ ਮਾਨ।
ਇਹਦੀ ਫਿਰ?
ਇਹਦੀ ਵੀ ਕੀਮਤ ਕੋਈ ਨੱਬੇ ਪਚਾਨਵੇਂ ਜਾਇਜ਼ ਦੇ ਦੇਣਾ, ਪਝੱਤਰ ਹਜ਼ਾਰ ਦੀ ਜੱਸ ਨੂੰ ਵੀ ਜਾਣ ਦੋ ਜੱਸ ਨੂੰ ਵੀ।
ਜਾਇਜ਼ ਪਝੱਤਰ ਹਜ਼ਾਰ ਦੀ। ਲਓ ਜੀ ਪਝੱਤਰ ਹਜ਼ਾਰ ਦੀ।
ਐਦਾਂ ਹੀ ਅੱਗੇ ਭਾਜੀ ਮੈਂ ਤੁਹਾਡੀ ਵੀਡੀਓ ਨੂੰ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਝੋਟੀਆਂ ਵੇਚਦੇ ਰਹੇ ਆ।
ਬਿਲਕੁਲ ਬਿਲਕੁਲ। ਚਲੋ ਹੁਣ ਟਾਈਮ ਸੇ ਜਦੋਂ ਮੈਂ ਸੂਏ ਸੂਏ ਪੈ ਗਏ ਨਹੀਂ।
ਟਾਈਮ ਟਾਈਮ ਦੀਆਂ ਗੱਲਾਂ ਕਰੋ, ਆਪਾਂ ਨੂੰ ਮਿਲਿਆ ਇਦਾਂ ਗਾੜੀ ਆਪਾਂ ਨੇ ਦੇਣੀ ਆ।
ਹਾਂਜੀ ਬਸ ਠੀਕ ਪਝੱਤਰ ਆ ਦਿਖਾ ਦੇ
ਬੱਚਾ ਵਿਖਾ ਦੇ ਤੇ ਭਾਜੀ ਲੱਗੀ ਬਾਹਰ।
ਕੱਟੀ ਜੇ ਇਹਦੇ ਮਗਰ।
ਬਸ ਠੀਕ ਹੈ, ਕੱਟੀ ਆ ਗਈ। ਚਲੋ ਲਓ,
ਸੂਈਆਂ ਮੱਝਾਂ, ਕੋਈ ਮੁੱਲ ਦੱਸ ਕੇ ਲੱਲੇ।
ਬਸ ਠੀਕ ਹੈ।
ਭਾਜੀ ਦੂਜਾ ਸੂਆ, ਦੂਜਾ ਸੂਆ ਤਿਆਰ ਹੀ ਆ ਝੋਟੀ, ਅੱਜ ਸੂਪੇ ਕੱਲ ਸੂਪੇ, ਇਹ ਰਾਤ ਨੂੰ ਸੂਪੇ ਭਾਵੇਂ।
ਦੂਜਾ ਸੂਆ ਗੱਭਣ। ਅੱਛਾ, ਲਓ ਜੀ, ਚਲੋ ਆਓ।
ਡੱਕੀ ਇੱਕ ਮਿੰਟ, ਇਹਦਾ ਲੇਵਾ ਲੂਆ ਵਿਖਾ ਲਓ, ਕਦਨ ਤੂੰ ਨੂੰ ਲਾਈ ਫਿਰਦੀ ਆ ਇਹਦੇ ਵੀ।
ਵਾਕਈ ਗੱਲ ਸਹੀ।
ਪੰਡਾਂ ਦੀਆਂ ਲੇਵੇ ਦੀਆਂ ਤੇ ਮੁੱਲ ਅੱਜ ਜਾਇਜ਼ ਆ ਬਿਲਕੁਲ, ਜਾਇਜ਼ ਹੀ ਰੱਖਣਾ ਕੰਮ।
ਜੈ ਜੀ, ਆ ਜਾਓ, ਆ ਜਾਓ।
ਦੂਜਾ ਸੂਆ ਨਾ ਲੇਵਾ ਲੂਆ ਬੜਾ ਵਧੀਆ, ਥਣ ਥੁਣ।
ਕਿੰਨਾ ਕਰ ਜੂ ਬਾਈ ਦੁੱਧ?
ਦੁੱਧ ਭਾਜੀ ਬਾਰਾਂ ਕਿਲੋ ਦੇ, ਬਾਰਾਂ ਕਿਲੋ ਦੇ।
ਬਾਰਾਂ ਕਿਲੋ।
ਮੁੱਲ ਇਹਦਾ ਵੀ ਜਾਇਜ਼ ਕਰਨਾ ਜ਼ਿਆਦਾ ਕੋਈ ਪਚਾਨਵੇਂ ਪਚਾਨਵੇਂ ਲੱਖ ਨਹੀਂ, ਇਹ ਵੀ ਪਝੱਤਰ ਹਜ਼ਾਰ ਦੀ ਦੱਸ, ਇਹ ਵੀ ਪਝੱਤਰ ਦੀ।
ਇਹ ਵੀ ਵੇਖ ਰਹੇ ਹਾਂ, ਠੀਕ ਆ। ਚਲੋ ਆਓ ਤਾਂ ਬਸ
ਮੱਝਾਂ ਦੱਸ ਕੇ ਲਈ ਆ, ਰੇਟ ਅੱਜ ਇੱਕੋ ਹੀ ਆ।
ਬਸ ਠੀਕ ਆ।
ਇਹ ਪਝੱਤਰ ਹਜ਼ਾਰ ਨਹੀਂ, ਬਾਕੀ ਰੰਗ ਰੁੰਗ ਵੇਖ ਲਓ, ਮੈਨੂੰ ਕਹਿਣਾ ਝੋਟੀ
ਇਹ ਵੀ ਪਝੱਤਰ ਪਝੱਤਰ ਹਜ਼ਾਰ ਚੰਗੇ ਹੋਣੇ ਆ। ਹਾਂ, ਮੜਾ ਲੈ ਅੰਦਰ ਖਿੱਚਾਂਗੇ। ਚਲੋ ਬਸ ਠੀਕ ਹੈ, ਬਾਹਰ ਅੰਦਰ ਖਿੱਚਾਂਗੇ। ਤੇ ਆਹ ਜੀ ਲੈ ਬਾਹਰ
ਜੋ ਇਹਦਾ ਹੱਥ ਹੀ ਆ ਖੁੱਲੀ ਮੱਝ।
ਗੱਬਣ, ਇਹ ਵੀ ਗੱਭਣੀ ਆ।
ਇਹ ਵੀ ਗੱਬਣਿਆ ਪਰ ਕੱਚੀ ਆ ਪੰਦਰਾਂ ਦਿਨ ਦੀ, ਲੋ ਪਾਉਣੀ ਚਲੋ ਪਾ ਦਿੰਦੇ ਆ।
ਹਾਂ,
ਕੱਚੀ ਆ ਜੇ ਪੰਦਰਾਂ ਦਿਨ ਦੀ, ਜੇ ਕੋਈ ਵੀਰ ਭਰਾ ਮੇਰਾ ਸਾਂਭ ਲੂਗਾ ਤੇ। ਇਧਰੋਂ ਵਿਖਾ ਲਓ ਚੱਡੇ ਤੇ ਦੋਵੇਂ ਬੰਨੇ ਡੱਬ ਆ, ਬਹੁਤ ਕਹਿੰਦੇ ਭਾਜੀ ਸਾਂਭੀ ਮੱਝ, ਦੋਵੇਂ ਬੰਨੇ ਚੱਡੇ ਤੇ ਡੱਬ ਆ ਗਿਆ, ਮਿੱਟੀ ਲਿਬੜ ਗਈਆਂ ਸਾਰੀ ਤੇ ਬੈਗ ਮੀਂਹ ਬੜਾ ਪਿਆ ਦੇਖ ਕੇ ਨਾ।
ਚੰਗੀ ਪਲੀ ਪੁਲੀ ਹੈ ਨਾ,
ਖਾਣ ਖੂਨ ਦੀ ਕੁਆਲਿਟੀ ਬੜੀ, ਜਿੰਨਾ ਬੰਦੇ ਕੋਲ ਹੀ ਭਾਜੀ ਮੱਝ ਜਾਂਦੇ ਵੀ ਦੁੱਧ ਪੰਦਰਾਂ ਕਿਲੋ ਦਿੰਦੀ ਹੈ, ਜਿੰਨਾ ਬੰਦਿਆਂ ਕੋਲ ਸੌਵਾਂ ਖਾਂਦੇ ਨੇ ਵੀ ਪੰਦਰਾਂ ਕਿਲੋ ਦੁੱਧ ਆਪਾਂ ਚੋਣਾ।
ਪੂਰੀ ਪਲੀ ਪੂਰੀ ਪਲੀ। ਅੱਛਾ, ਹਾਂ, ਇਹਦੀ ਫਿਰ ਕੀਮਤ
ਮੁੱਲ ਕਰਨ ਭਾਵੇਂ ਭਾਜੀ ਇਹਦਾ ਇੱਕ ਸੱਠ, ਇੱਕ ਸੱਠ ਡੇਢ ਕਰੀਏ ਜਾਂ ਇੱਕ ਦਸ ਦੀ ਦੇਣੀ ਹੈ, ਯੈਸ ਨੋ ਦੇਣੀ ਆ, ਛੋੜ ਹੀ ਹੋਣੀ ਬਸ।
ਇੱਕ ਲੱਖ ਇੱਕ ਲੱਖ ਦਸ ਹਜ਼ਾਰ ਦੇ। ਚਲੋ ਠੀਕ ਹੈ।
ਆਹ ਖੋਲੀ, ਆਹ ਖੋਲਾ ਜੋ।
ਇਹ ਵੀ ਗੱਭਣੀ ਹੈ ਜੀ।
ਇਹ ਵੀ ਭਾਜੀ ਦੂਜਾ ਸੂਆ ਝੋਟੀ ਗੱਭਣਾ, ਕਹਿੰਦੇ ਦੋ ਚਾਰ ਦਿਨ ਲੈ ਜਾਣੇ ਤੇ ਤੂੰ ਲੱਗੀ ਫਿਰਦੀ ਲੇਵਾ ਲੂਆ, ਬਾਕੀ ਥਣ ਥੂਣ ਵੇਖ ਲਓ ਕਿੰਨਾ ਸਪੈਸ਼ਲ ਲੱਗਾ ਝੋਟੀਆਂ ਦਾ। ਤੇ ਜਿਹੜੀਆਂ ਭਾਜੀ ਝੋਟੀਆਂ ਦੇਣੀਆਂ ਭਾਵੇਂ ਕੋਈ ਸਵਾ ਕੇ ਵੀਰ ਭਰਾ ਵੇਚਣ ਵਾਲਾ ਲੈ ਜੇ, ਵੀਹ ਵੀਹ ਹਜ਼ਾਰ ਕਮਾਈ ਵਾਲੀਆਂ, ਵੀਹ ਵੀਹ ਹਜ਼ਾਰ ਛੱਡ ਕੇ ਦੇਣ ਦੇ,
ਆ ਬਿਲਕੁਲ ਬਾਈ ਲਓ ਉਧਰ ਤੋੜ ਦੇ।
ਖੁੱਲੇ ਲੇਵੇ ਲੂਵੇ ਵਾਲੀਆਂ ਸਾਰੀਆਂ। ਠੀਕ ਆ,
ਆ ਜਾਓ ਜੀ।
ਦੋਵੇਂ ਅੱਖਾਂ ਬਿੱਲੀਆਂ ਐ।
ਇਹਦੀ ਬਾਈ ਫਿਰ ਕੀਮਤ
ਮੁੱਲ ਕਰਨ ਭਾਵੇਂ ਭਾਜੀ ਇਹਦਾ ਵੀ ਇੱਕ ਚਾਲੀ ਕਰੀਏ ਜੀ, ਇੱਕ ਦਸ ਦੀ ਦੇ ਦੀ
ਇੱਕ ਲੱਖ ਦਸ ਹਜ਼ਾਰ। ਜਾਨ ਚਲੋ ਜਾਨ, ਬਸ ਠੀਕ।
ਜੈ ਜੀ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ, ਛੋੜ ਹੀ ਹੋਣੀ ਪੰਜ ਸੌ ਰੁਪਈਆ। ਐਵੇਂ ਕੋਈ ਹੁਣ ਵੀਰ ਭਰਾ ਕੋਈ ਬਾਨਵੇਂ ਤਰਾਨਵੇਂ ਵਾਲਾ ਨਾ ਮੈਂ ਫੋਨ ਲਾਉਂਦਾ ਰਹੇ, ਦੇਣੀ ਸੀ ਪਚਾਨਵੇਂ ਹਜ਼ਾਰ ਦੀ, ਛੋੜ ਹੀ ਹੋਣੀ ਪੰਜ ਸੌ ਰੁਪਈਆ।
ਪਚਾਨਵੇਂ ਹਜ਼ਾਰ ਰੁਪਏ ਦਾ। ਉਹ ਵੀ ਗੱਭਣੀ ਆ, ਸਾਰੀਆਂ ਗੱਭਣੇ ਕੱਢ ਕੇ ਲੈ ਜਾਂਦੇ ਹਾਂ।
ਉਹ ਵੀ ਗੱਬਣੀਆਂ ਚਾਰ ਗੱਬਣਾ, ਸਾਰੀਆਂ ਹੀ ਗੱਬਣਾ ਹੋਣੀ ਸੂਈਆਂ ਸਾਰੀਆਂ। ਮੀਂਹ ਮੂੰਹ ਪੈਣ ਡਿਆ ਬੱਚੇ ਸਾਹਮਣੇ ਉੱਤੇ ਰਹਿਣਾ, ਹੁਣ ਕੇਲੇ ਕੇ ਪਿੰਡ
ਖੋਲ ਬਾਈ ਫਿਰ ਇਹਨੂੰ ਖੋਲ। ਆ
ਬੋਲੀ ਬਾਲੀ ਖਾਊ ਕੋਈ ਜਾ ਕੇ।
ਬਸ ਬਸ ਠੀਕ ਹੈ।
ਆ ਵੀ ਵਿਖਾ ਦੋ ਭਾਜੀ ਮੱਝ ਵੀ, ਇਹ ਵੀ ਭਾਜੀ ਮੱਝ ਦਾ ਪੰਦਰਾਂ ਕਿਲੋ ਦਾ ਰਿਕਾਰਡ ਆ ਦੁੱਧ ਦਾ।
ਅੱਛਾ, ਹੂੰ ਹੂੰ
ਸਰੀਰ ਸਰੂਰ ਵਿਖਾ ਦੋ, ਸਿੰਗ ਥੋੜਾ ਇੱਕ ਗਾਂਹ ਨੂੰ ਆ ਪੋਲਾ, ਐਨਕ ਲੱਗੀ ਕੋਈ ਨਹੀਂ, ਸਰੀਰ ਸਰੂਰ ਬੜਾ ਦੁੱਧ ਵਾਲੀ ਮੱਝ ਆ।
ਨਹੀਂ ਆ ਦੋ ਤਲੀ ਮੱਝ।
ਹਜੇ ਇਹਦੇ ਭਾਜੀ ਪੰਜ ਛੇ ਦਿਨ ਉਦਾਂ ਪਏ ਆ ਤੇ ਪੰਜ ਚਾਰ ਦਿਨ ਉੱਪਰ ਦਸ ਦਿਨ ਨਹੀਂ ਲੈ ਇਹਨੇ।
ਆ ਜਾਓ, ਆ ਜਾਓ ਜੀ, ਆ ਜਾਓ। ਇਹਦੀ ਫਿਰ ਕੀਮਤ ਜੀ?
ਨੱਬੇ ਹਜ਼ਾਰ ਦੀ ਦੇਣੀ ਆ ਜੀ ਜੈਸ ਨੋ।
ਚਲੋ ਠੀਕ ਆ, ਬਸ ਠੀਕ ਆ, ਨੱਬੇ ਹਜ਼ਾਰ।
ਉੜਦੀਆਂ ਵਾਲੇ ਕੰਮ। ਨੱਬੇ ਹਜ਼ਾਰ ਦੀ ਦੇਣੀ ਆ। ਦੁੱਧ ਪੰਦਰਾਂ ਕਿਲੋ ਘਰ ਮੱਝ ਦਿੰਦੀ ਆ ਜੀ, ਚੌਦਾਂ ਪੰਦਰਾਂ ਕਿਲੋ।
ਬਸ ਠੀਕ ਠੀਕ ਆ, ਚਲੋ ਬਾਕੀ ਇੱਥੇ ਆਓ ਯਾਰ।
ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਖੜੇ ਗੱਬਣ ਮਈਆਂ ਦੀ ਜਿਹੜੀਆਂ, ਬਾਕੀ ਗੱਬਣ ਮਈਆਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਹਾਂਜੀ,
ਥਾਣ ਆਪਣੇ ਕੋਈ ਆਪਣੇ ਘਰੇ ਜਦੋਂ ਮੱਝ ਆਂਦੀ ਉਦੋਂ ਪਾਸ ਕਰ ਲੇ, ਕੋਈ ਇੱਥੇ ਆਣ ਕੇ ਸਾਡੇ ਘਰੇ ਪਾਸ ਕਰ ਲੇ, ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਚਲੋ ਠੀਕ, ਬੋਲੋ ਫਿਰ ਨੰਬਰ ਜੀ।
ਨਾਮ ਹਰਮਨਦੀਪ ਸਿੰਘ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਮੋਬਾਈਲ ਨੰਬਰ ਸੱਤ ਸੱਤ ਇੱਕ ਜ਼ੀਰੋ ਸੈਂਤੀ ਜ਼ੀਰੋ ਜ਼ੀਰੋ ਤਿੰਨ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।